ਸਰ, ਕੱਲ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ ਕਿ ਜਿਹੜਾ ਦੋ ਨੌਜਵਾਨ, ਤਿੰਨ ਨੌਜਵਾਨ ਵੈਪਨ ਲੈ ਕੇ ਸੜਕ ਤੇ ਘੁੰਮ ਰਹੇ, ਉਹ ਤੇ ਕੀ ਕਾਰਵਾਈ ਕੀਤੀ ਹੈ?
ਜੇ ਉਹ ਤਿੰਨੋਂ ਵਿਅਕਤੀ ਜਿਹੜੇ ਆ ਫੜੇ ਜਾ ਚੁੱਕੇ ਆ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾ ਚੁੱਕੀ ਹੈ। ਤੇ ਉਸ ਤੋਂ ਇਲਾਵਾ ਇੱਕ ਹੋਰ ਇਨਸੀਡੈਂਟ ਜਿਹੜਾ ਸੀਗਾ ਰੋਜ਼ ਗਾਰਡਨ ਦੇ ਵਿੱਚ ਸਨੈਚਿੰਗ ਦਾ, ਉਹ ਵੀ ਵਿਅਕਤੀ ਫੜਿਆ ਜਾ ਚੁੱਕਾ ਹੈ। ਚਾਰੋਂ ਹੀ ਬੰਦੇ ਫੜੇ ਜਾ ਚੁੱਕੇ।
ਸਰ, ਇਹਨਾਂ ਕੋਲ ਵੈਪਨ ਪਤਾ ਲੱਗਿਆ ਕਿੱਥੋਂ ਆਇਆ, ਕਿ ਇਹ ਅਸਲੀ ਹੈ ਕਿ ਨਕਲੀ ਹੈ?
ਉਹ ਜੀ ਇਨਵੈਸਟੀਗੇਸ਼ਨ ਜਾਰੀ ਹੈ ਜੀ। ਫਿਲਹਾਲ ਤੱਕ ਇਹ ਪਤਾ ਲੱਗਿਆ ਜਿਹੜਾ ਉਹਦੇ ਕੋਲ ਵੈਪਨ ਸੀਗਾ, ਇੱਕ ਟੋਏ ਗਨ ਸੀਗੀ ਉਹਦੇ ਕੋਲ।
ਅੱਛਾ ਜੀ, ਤੇ ਐਸੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਇਹ ਵੈਪਨ ਲੈ ਕੇ ਸੜਕ ਤੇ ਘੁੰਮ ਰਹੇ ਨੇ?
ਦੇਖੋ ਜੀ, ਮੇਰੀ ਨੌਜਵਾਨਾਂ ਨੂੰ ਇਹੀ ਬੇਨਤੀ ਹੈ, ਤੁਸੀਂ ਆਪਣੇ ਕੰਮਾਂ ਕਾਜਾਂ ਤੇ ਧਿਆਨ ਦਿਓ, ਆਪਣੇ ਕਾਰੋਬਾਰ ਤੇ ਧਿਆਨ ਦਿਓ। ਇਹੋ ਜਿਹੇ ਵਿੱਚ ਦੇ ਤੁਸੀਂ ਅਗਰ ਗੁੰਡਾਗਰਦੀ ਕਰੋਗੇ ਜਾਂ ਸ਼ਹਿਰ ਦੇ ਵਿੱਚ ਇਸ ਤਰੀਕੇ ਦੀ ਤੁਸੀਂ ਕੋਈ ਵੀ ਹਰਕਤ ਕਰੋਗੇ, ਐਂਟੀ ਸੋਸ਼ਲ ਐਕਟੀਵਿਟੀ, ਉਹ ਅਸੀਂ ਨਹੀਂ ਬਖਸ਼ਾਂਗੇ। ਇਹਨਾਂ ਦਾ ਵੀ ਹੁਣ ਆਹੀ ਹਾਲ ਹੋਇਆ, ਉਹਨਾਂ ਨੇ ਜੇਲ੍ਹ ਹੀ ਜਾਣਾ ਪੈਣਾ।
ਸਰ, ਕਿੰਨੀ ਕੁ ਏਜ ਆ ਉਹਨਾਂ ਦੀ?
ਇਹ ਬੇਸਿਕਲੀ ਟੀਨੇਜਰਸ ਹੈਗੇ ਆ ਜੀ, ਕਰੀਬ 20 ਤੋਂ 25 ਸਾਲ ਦੀ ਇਹਨਾਂ ਦੀ ਉਮਰ ਹੈਗੀ ਆ।
ਮਤਲਬ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਫੇਮ ਭਾਲਣ ਲਈ ਇਦਾਂ ਦੀ ਵੀਡੀਓ ਪਾ ਰਹੇ ਸੀਗੇ?
ਇਹ ਬੇਸਿਕਲੀ ਜੀ ਮਿਸਗਾਈਡਡ ਯੂਥ ਸੀਗਾ ਤੇ ਗਲਤ ਤਰੀਕੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਕਰਨਾ। ਅਲਟੀਮੇਟਲੀ ਇਹਦਾ ਜਿਹੜਾ ਫਾਈਨਲ ਆਊਟਕਮ ਹੈ, ਉਹ ਮਾੜਾ ਹੀ ਹੁੰਦਾ ਹੈ। ਹੁਣ ਉਹ ਸਾਰੇ ਬੰਦੇ ਇਸ ਵਕਤ ਜੇਲ੍ਹ 'ਚ, ਮਤਲਬ ਸਾਡੇ ਕੋਲ ਇਨਵੈਸਟੀਗੇਸ਼ਨ 'ਚ ਨੇ, ਅਸੀਂ ਫੜ ਚੁੱਕੇ ਹਾਂ, ਸਾਡੇ ਹਵਾਲਾਤ 'ਚ ਨੇ। ਕੱਲ੍ਹ ਨੂੰ ਉਹਨਾਂ ਨੇ ਜੇਲ੍ਹ ਜਾਣਾ ਹੈ ਤੇ ਇਹਦਾ ਜਿਹੜਾ ਐਂਡ ਹੈ ਉਹ ਹਮੇਸ਼ਾ ਜੀ ਖਰਾਬ ਹੀ ਹੁੰਦਾ ਹੈ।